ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੂਰਾ ਸੂ ਪਛਾਨੀਆ ਜੋਲ ਰਹਾ ਦੀਨ ਕੇ ਹੇਤ ਊਰਜਾ ਪੁਰਜਾ ਕੱਟ ਮਾਰਾ ਕਬ ਹੁਨਾ ਛਾੜਾ ਖੇਤ ਸਹਿਬੇ ਕਮਾਲ ਅੰਮ੍ਰਿਤ ਕੇ ਦਾਤੇ ਸਰਬਸਤਾਨੀ ਦੇਸ਼ਮੇਸ਼ ਪਿਤਾ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਓਜਨੀਕ ਮਾਤਾ ਮਾਤਾ ਗੁਜਰਕੌਰ ਜੀ ਔਰ ਸਤਿਗੁਰਾਂ ਦੇ ਛੋਟੇ ਸਾਹਿਬਜ਼ਾਦੇ ਬਾਬਾ ਜੋਰਾワਰ ਸਿੰਘ ਸਾਹਿਬ ਜੀ ਬਾਬਾ ਫਤਿਹ ਸਿੰਘ ਸਾਹਿਬ ਦੀ ਦਾ ਸ਼ਹੀਦੀ ਦਿਹਾੜਾ ਕੱਲ ਨੂੰ 27 ਦਸੰਬਰ ਨੂੰ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਪਾਮ ਉਤਰਤੀ ਤੇ ਸਮੁੱਚੇ ਸੰਸਾਰ ਭਰ ਵਿੱਚੋਂ ਆਈਆਂ ਹੋਈਆਂ ਸੰਤਾਂ ਵੱਲੋਂ ਬਹੁਤ ਹੀ ਸ਼ਰਧਾ ਔਰ ਸਤਿਕਾਰ ਸਹਿਤ ਮਨਾਇਆ ਜਾਣਾ ਇਸੇ ਸੰਬੰਧ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਜੀ ਤੋਂ ਆਦੇਸ਼ ਵੀ ਜਾਰੀ ਕੀਤਾ ਗਿਆ ਹੈ ਕਿ ਕੱਲ ਸ਼ਹੀਦੀ ਦਿਹਾੜੇ ਵਾਲੇ ਦਿਨ ਸੋਇਰ ਦੇ 10 ਵਜੇ ਤੋਂ ਲੈ ਕੇ 10 ਮਿੰਟ ਤੱਕ ਨਾਮੋਲ ਮੰਤਰ ਤੇ ਗੁਰ ਮੰਤਰ ਉਹਨਾਂ ਮਹਾਨ ਸ਼ਹੀਦਾਂ ਦੀ ਯਾਦ ਵਿੱਚ ਜ਼ਰੂਰ ਕੀਤਾ ਜਾਏ ਦੁਨੀਆ ਭਰ ਦੇ ਸਿੱਖਾਂ ਨੂੰ ਇਹ ਅਪੀਲ ਕੀਤੀ ਜਾਂਦੀ ਹੈ ਕਿ ਕੋਈ ਕਿਸੇ ਵੀ ਕੰਮ ਕਰਦੇ ਬੈਠਾ ਹੈ ਕੋਈ ਕਿਸੇ ਦੁਕਾਨ ਵਿੱਚ ਹੈ ਘਰ ਵਿੱਚ ਹੈ ਕਾਰੋਬਾਰ ਵਿੱਚ ਹੈ ਕੋਈ ਪਲੇਨ ਵਿੱਚ ਹੈ ਕੋਈ ਟ੍ਰੇਨ ਵਿੱਚ ਹੈ ਕੋਈ ਰਸਤੇ ਵਿੱਚ ਹੈ ਉਹਨਾਂ ਮਹਾਨ ਸ਼ਹੀਦਾਂ ਦੀ ਯਾਦ ਮਨਾਉਣੀ ਔਰ ਉਹਨਾਂ ਦੀ ਯਾਦ ਵਿੱਚ ਮੋਲ ਮੰਤਰ ਗੁਰ ਮੰਤਰ ਦਾ ਸਿਮਰਨ ਕਰਨਾ ਹਰ ਇੱਕ ਸੇਖ ਦਾ ਬਹੁਤ ਜ਼ਰੂਰੀ ਫਰਜ਼ ਬਣਦਾ ਕਿਉਂਕਿ ਨਿੱਕੀਆਂ ਨਿੱਕੀਆਂ ਜਿੰਦਾਂ ਨੇ ਜਿਹੜੇ ਇਸਾਕੇ ਕੀਤੇ ਨੇ ਦੁਨੀਆ ਵਿੱਚ ਕਿਧਰੇ ਦੇਖੋ ਐਸੀ ਮਿਸਾਲ ਜਿਹੜੀ ਹੈ ਇਸ ਸ਼ਹਾਦਤ ਦੀ ਮਈ ਬਲਦੀ ਤੇ 7 ਸਾਲ ਦੀ ਉਮਰ ਬਾਬਾ ਫਕੀਰ ਸੰਸੇਬ ਜੀ ਦੀ ਔਰ 9 ਸਾਲ ਦੀ ਉਮਰ ਬਾਬਾ ਜੋਰਾਵਾਰ ਸੰਸੇਬ ਜੀ ਦੀ ਹਕੂਮਤ ਦੇ ਤਹਿਤ ਵਿੱਚ ਹੰਡੇ ਬੁਰਜ ਵਿਚ ਰੱਖਿਆ ਗਿਆ ਬਹੁਤ ਭਾਰੀ ਤਸ਼ੱਦਦ ਜਿਹੜਾ ਸੀ ਉਮਾਤਾਜੀ ਤੇ ਔਰ ਸਹਿਬਜ਼ਾਦਿਆਂ ਤੇ ਕੀਤਾ ਗਿਆ ਪਰ ਕੋਈ ਈਨ ਨਹੀਂ ਮੰਨੀ ਆਪਣੇ ਸਿੱਕੀ ਸਦਕਾ ਨੂੰ ਉਹਨਾਂ ਮਹਾਨ ਸ਼ਹੀਦਾਂ ਨੇ ਤੇ ਸਾਹਾਂ ਤੇ ਸਵਾਸਾਂ ਦੇ ਨਾਲ ਦਬਾਇਆ ਔਰ ਉਹਨਾਂ ਦੀ ਸ਼ਹੀਦੀ ਸਦਕਾ ਜਿਵੇਂ ਕਿ ਹਕੀਮ ਅੱਲਾ ਯਾਰਖਾਂ ਜੋਗੀ ਦਾ ਇੱਕ ਸ਼ੇਰ ਵੀ ਹੈ ਕਿ ਹੰਮ ਜਾਨ ਦੇ ਕੇ ਔਰੋਂ ਕੀ ਜਾਨ ਬਚਾ ਚਲੇ ਸਿੱਖੀ ਕੀ ਰਸਲਤ ਨਤਕਾ ਉਦਾ ਲਗਾ ਚੱਲੇ ਬਹੁਤ ਮਹਾਨ ਸ਼ਹਾਦਤ ਹੈ ਪਤਨ ਦੁਰਕੌਰ ਜੀ ਦੀ ਪਾਪਾ ਜੋਰਾ ਵਰਸਿੰਗ ਸਾਹਿਬ ਜੀ ਦੀ ਬਾਬਾ ਫਤਿਹ ਸਿੰਘ ਸਾਹਿਬ ਜੀ ਦੀ ਬਹੁਤ ਹੀ ਸ਼ਰਧਾ ਨਾਲ ਬੜੀ ਸਾਦਗੀ ਨਾਲ ਬੜੇ ਸਤਿਕਾਰ ਨਾਲ ਅਸੀਂ ਕੱਲ ਨੂੰ ਉਹਨਾਂ ਮਹਾਨ ਸ਼ਹੀਦਾਂ ਨੂੰ ਯਾਦ ਕਰਨਾ ਹੈ ਔਰ ਉਹਨਾਂ ਮਹਾਨ ਸ਼ਹੀਦਾਂ ਦੀ ਯਾਦ ਵਿੱਚ ਸਵੇਰੇ ਠੀਕ 10 ਵਜੇ 10 ਮਿੰਟ ਤੱਕ ਮੂਲ ਮੰਤਰ ਗੁਰ ਮੰਤਰ ਦਾ ਸਿਮਰਨ ਕਰਕੇ ਉਹਨਾਂ ਮਹਾਨ ਸ਼ਹੀਦਾਂ ਨੂੰ ਸ਼ਰਧਾ ਔਰ ਸਤਕਾਰ ਭੇਟ ਕਰਨਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ